ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਤੁਹਾਨੂੰ ਵੀ ਪਤਾ ਕਿ ਇਸ ਵਾਰ ਪੰਜਾਬ ਦੀ ਧਰਤੀ ਉੱਤੇ ਵੱਡੇ ਬਜਟ ਦੇ ਵੱਡੇ ਕਬੱਡੀ ਕੱਪ ਕਰਵਾਏ ਜਾ ਰਹੇ ਨੇ ਤੇ ਦੋਸਤੋ ਵੱਡੇ ਵੱਡੇ ਇਨਾਮ ਰੱਖੇ ਜਾ ਰਹੇ ਨੇ। ਤੇ ਦੋਸਤੋ ਉਸੇ ਤਰ੍ਹਾਂ ਗੱਲ ਕਰਦੇ ਹਾਂ ਇੱਕ ਹੋਰ ਵੱਡੇ ਕਬੱਡੀ ਕੱਪ ਦੀ, ਜਿਹੜਾ ਕਿ ਆਉਣ ਵਾਲੇ ਦਿਨਾਂ ਵਿੱਚ ਕਰਵਾਇਆ ਜਾ ਰਿਹਾ ਹੈ। ਹਾਂਜੀ ਦੋਸਤੋ, ਤੁਹਾਡੇ ਨਾਲ ਜਾਣਕਾਰੀ ਸਾਂਝੇ ਕਰ ਸਾਂਝੀ ਕਰਦੇ ਹੋਏ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀ ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਕਾਲਾ ਨੇੜੇ ਭੁਲੱਥ ਕਪੂਰਥਲਾ ਵਿਖੇ ਕਬੱਡੀ ਦਾ ਵੱਡਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਹਾਂਜੀ ਦੋਸਤੋ, ਜਿੱਥੇ ਕਬੱਡੀ ਆਲ ਓਪਨ ਦੀਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ ਤੇ ਦੋਸਤੋ ਇਹਨਾਂ ਅੱਠ ਟੀਮਾਂ ਵਿੱਚ ਪੰਜਾਬ ਅਤੇ ਹਰਿਆਣਾ ਦੀਆਂ ਚੋਟੀ ਦੇ ਖਿਡਾਰੀਆਂ ਦੀ ਟੱਕਰ ਹੋਵੇਗੀ ਤੇ ਦੋਸਤੋ ਚੋਟੀ ਦੇ ਮੱਲ ਇਸ ਕਬੱਡੀ ਕੱਪ ਉੱਤੇ ਖੇਡਣਗੇ। ਤੇ ਦੋਸਤੋ ਇਨਾਮਾਂ ਦੀ ਗੱਲ ਕਰ ਲਈਏ ਤਾਂ ਇਹ ਕੱਪ ਵੀ ਵੱਡੇ ਬਜਟ ਦਾ ਹੋਣ ਜਾ ਰਿਹਾ, ਜਿੱਥੇ ਪਹਿਲਾ ਇਨਾਮ ਰੱਖਿਆ ਗਿਆ ਜੀ ਸਾਢੇ ਚਾਰ ਲੱਖ ਰੁਪਈਆ ਤੇ ਦੂਜਾ ਇਨਾਮ ਰੱਖਿਆ ਗਿਆ ਜੀ ਸਾਢੇ ਤਿੰਨ ਲੱਖ ਰੁਪਈਆ। ਤੇ ਦੋਸਤੋ ਬੈਸਟਾਂ ਦੀ ਗੱਲ ਕਰ ਲਈਏ ਤਾਂ ਬੈਸਟਾਂ ਨੂੰ ਰੱਖੇ ਗਏ ਨੇ ਜੀ ਬੁਲਟ ਮੋਟਰਸਾਈਕਲ। ਤੇ ਦੋਸਤੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸੇ ਕਬੱਡੀ ਕੱਪ ਉੱਤੇ ਸੈਮੀਫਾਈਨਲ ਤੇ ਕੁਆਟਰ ਫਾਈਨਲ ਵਾਲੀਆਂ ਟੀਮਾਂ ਨੂੰ ਵੀ ਪਾਰਟੀਸਪੇਟ ਵਜੋਂ ਇਨਾਮ ਦਿੱਤੇ ਜਾਣਗੇ। ਹਾਂਜੀ ਦੋਸਤੋ, ਜਿਹੜੀਆਂ ਟੀਮਾਂ ਸੈਮੀਫਾਈਨਲ ਵਿੱਚ ਹੋਣਗੀਆਂ ਉਹਨਾਂ ਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਤੇ ਦੋਸਤੋ ਜਿਹੜੀਆਂ ਟੀਮਾਂ ਕੁਆਟਰ ਫਾਈਨਲ ਵਿੱਚ ਪਾਰਟੀਸਪੇਟ ਕਰਨੀਆਂ ਉਹਨਾਂ ਨੂੰ ਇੱਕ ਇੱਕ ਲੱਖ ਰੁਪਈਆ ਦਿੱਤਾ ਜਾਵੇਗਾ। ਤੇ ਦੋਸਤੋ ਇਸੇ ਕਬੱਡੀ ਕੱਪ ਉੱਤੇ ਲੜਕੀਆਂ ਦੀਆਂ ਚਾਰ ਟੀਮਾਂ ਦੇ ਮੈਚ ਵੀ ਕਰਵਾਏ ਜਾਣਗੇ, ਜਿਸ ਦਾ ਨਾਮ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਹੋਵੇਗਾ ਤੇ ਬੈਸਟ ਬੈਸਟ ਇਨਾਮ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਹੋਵੇਗਾ। ਤੇ ਇਸ ਕਬੱਡੀ ਕੱਪ ਦਾ ਲਾਈਵ ਤੁਸੀਂ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਉੱਤੇ ਦੇਖ ਸਕੋਗੇ। ਹਾਂਜੀ ਦੋਸਤੋ, ਇਹ ਸੀ ਜਾਣਕਾਰੀ ਜੇ ਤੁਹਾਡੇ ਨਾਲ ਸਾਂਝੀ ਕਰਨੀ ਸੀ। ਹਾਂਜੀ, ਇਹ ਵੀ ਬਜਟ ਦਾ ਵੱਡਾ ਕਬੱਡੀ ਕੱਪ ਹੈ ਜਿੱਥੇ ਚੋਟੀ ਦੇ ਮੱਲ ਖੇਡਣਗੇ। ਹਾਂਜੀ ਦੋਸਤੋ, ਜਿਵੇਂ ਹੀ ਕੋਈ ਜਾਣਕਾਰੀ ਖਿਡਾਰੀਆਂ ਸੰਬੰਧੀ ਮਿਲੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਜੁੜੇ ਰਹੋ ਚੈਨਲ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।